ਸਾਡੇ ਨਾਲ ਇਹ ਕੇਸ ਹੋ ਗਿਆ, ਭਾਈ ਹੋਰ ਅੱਗੇ ਜਿਹੜੇ ਸਟੂਡੈਂਟ ਆਣਗੇ ਉਹਨਾਂ ਦੇ ਨਾਲ ਇਹ ਕੁਝ ਨਾ ਹੋਵੇ। ਸੋ ਇਹ ਚੀਜ਼ ਤੁਹਾਡੇ ਲਈ ਬਹੁਤ ਜ਼ਰੂਰੀ ਸੀਗੀ। I hope ਤੁਸੀਂ ਸਮਝ ਗਏ ਹੋਵੋਗੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ Cyprus ਦੇ ਬਾਰੇ 'ਚ ਕਿ ਬਹੁਤ ਹੀ ਜ਼ਿਆਦਾ ਹੁਣ ਬੱਚਿਆਂ ਦੇ ਨਾਲ ਫਰਾਡ ਹੋ ਰਿਹਾ ਉੱਥੇ। ਬੱਚਿਆਂ ਨੂੰ Cyprus ਬੁਲਾਇਆ ਜਾਂਦਾ ਹੈ, ਸੁਪਨੇ ਕੁਝ ਹੋਰ ਦਿਖਾਏ ਜਾਂਦੇ ਆ, ਪਰ ਅਸਲੀਅਤ ਕੁਝ ਹੋਰ ਹੁੰਦੀ ਹੈ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਜਿਹੜੇ ਬੱਚੇ Cyprus ਆਉਣਾ ਚਾਹੁੰਦੇ ਆ ਜਾਂ ਜਿਨ੍ਹਾਂ ਨੇ ਆਪਣੇ ਪੇਪਰ ਲਾਏ ਹੋਏ ਆ ਜਾਂ ਜਿਨ੍ਹਾਂ ਨੇ ਫੀਸਾਂ ਪੇ ਕੀਤੀਆਂ ਹੋਈਆਂ, ਤੁਹਾਡੇ ਵੀਜ਼ੇ ਆਉਣ ਵਾਲੇ ਆ ਜਾਂ ਕੁਝ ਵੀ ਹੋਣ ਵਾਲਾ ਜਾਂ ਸੋਚ ਰਹੇ ਆ, ਜਾਂ ਤੁਹਾਡਾ ਕੋਈ ਯਾਰ ਦੋਸਤ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆਉਣ ਬਾਰੇ ਸੋਚ ਰਿਹਾ, ਸੋ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਇਸ ਵੀਡੀਓ ਦੇ ਵਿੱਚ ਤੁਹਾਡੇ ਵੀਡੀਓ ਪੈਸੇ ਵੀ ਬਚਾਵੇਗੀ ਤੇ ਨਾ ਹੀ ਤੁਹਾਡਾ ਫਿਊਚਰ ਨਾ ਖਰਾਬ ਹੋਵੇ, ਇਹਦੇ ਲਈ ਵੀ ਬਹੁਤ ਹੀ ਬੈਨੀਫਿਟ ਹੋਵੇਗੀ। ਸੋ ਗੱਲ ਹੈਗੀ ਇਦਾਂ, ਤੁਹਾਨੂੰ ਪਤਾ ਕਿ ਅੱਜ ਤੋਂ 4-5 ਸਾਲ ਪਹਿਲਾਂ Cyprus ਦੇ ਵਿੱਚ ਕੋਈ ਕੁਝ ਨਹੀਂ ਸੀ ਪੁੱਛਦਾ ਹੁੰਦਾ, ਨਾ ਇੱਥੇ ਆਈਲੈਟਸ ਹੁੰਦੀ ਸੀ ਔਰ ਨਾ ਹੀ ਇੱਥੇ ਇੰਨੀ ਜ਼ਿਆਦਾ ਪੁੱਛਾਨ ਹੁੰਦੀ ਤੁਹਾਡੇ ਡਾਕੂਮੈਂਟ ਦੀ। ਬਹੁਤ ਲੋਕ ਇੱਥੇ 10ਵੀਂ ਫੇਲ ਇਹ ਹੁੰਦੇ ਸੀਗੇ ਕਿ ਉਹ ਵੀ ਇੱਥੇ ਪਹੁੰਚ ਜਾਂਦੇ ਸੀਗੇ ਫੇਕ ਡਾਕੂਮੈਂਟ ਲਗਾ ਕੇ, ਸਰਟੀਫਿਕੇਟਸ ਲਗਾ ਕੇ। ਸੋ ਕੋਈ ਨਹੀਂ ਸੀ ਪੁੱਛਣ ਵਾਲਾ ਹੁੰਦਾ, ਕਾਲਜਾਂ ਨੂੰ ਆਪਣੀ ਫੀਸਾਂ ਤੱਕ ਮਤਲਬ ਹੁੰਦਾ ਸੀਗਾ ਔਰ ਬੱਚਿਆਂ ਨੂੰ ਇੱਥੇ ਪਹੁੰਚਣ ਤੱਕ ਮਤਲਬ ਹੁੰਦਾ ਸੀ ਔਰ ਏਜੰਟਾਂ ਨੂੰ ਆਪਣੇ ਫੀਸ ਤੱਕ ਮਤਲਬ ਹੁੰਦਾ, ਆਪਣੇ ਪੈਸਿਆਂ ਤੱਕ ਮਤਲਬ ਹੁੰਦਾ ਸੀ। ਪਰ ਹੁਣ ਸਭ ਕੁਝ ਚੇਂਜ ਹੋ ਗਿਆ, ਸਭ ਕੁਝ ਬਦਲ ਗਿਆ ਜੀ। ਹਾਂਜੀ, ਇਹਦੇ ਵਿੱਚ ਤੁਹਾਨੂੰ ਵੀ ਸਮਝਣਾ ਪਵੇਗਾ ਕਿ ਹੁਣ ਆਈਲੈਟਸ ਵੀ ਕੀਤੀ ਆ ਤੇ ਹੁਣ ਟੋਫਲ ਦੇ ਸਕੋਰ ਵੀ ਤੁਹਾਨੂੰ ਚਾਹੀਦੇ ਹੁੰਦੇ ਆ। ਜੀ ਹਾਂਜੀ, ਬਹੁਤ ਲੋਕਾਂ ਨੂੰ ਪਤਾ, ਪਰ ਉਹਦੇ ਵਿੱਚ ਵੀ ਤੁਹਾਨੂੰ ਪਤਾ ਕਿ Cyprus ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਆ ਜਾਂ ਉਹਨਾਂ ਦੀ ਇਹ ਸੋਚ ਹੁੰਦੀ ਆ ਕਿ ਅਸੀਂ ਹੋਰ ਕੰਟਰੀ 'ਚ ਜਾਈਏ, ਜਿੱਦਾਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇਹ ਕੰਟਰੀਆਂ ਵੱਲ ਰੁੱਖ ਕਰਦੇ ਆ, ਪਰ ਲੋਕਾਂ ਕੋਲ ਪੈਸਾ ਵੀ ਘੱਟ ਹੁੰਦਾ। ਸੋ ਜਿਨ੍ਹਾਂ ਕੋਲ ਪੈਸਾ ਨਹੀਂ ਵੀ ਹੁੰਦਾ, ਸੋ ਉਹ ਸੋਚਦੇ ਆ ਕਿ ਚਲੋ ਆਪਾਂ Cyprus ਹੀ ਜਾ ਕੇ ਆਪਣਾ ਫਿਊਚਰ ਬ੍ਰਾਈਟ ਕਰਦੇ ਆ। ਸੋ ਕੀ ਹੁੰਦਾ ਉਹਨਾਂ ਨਾਲ, ਜਿਹੜੇ ਬੱਚਿਆਂ ਕੋਲੋਂ ਟੋਫਲ ਕਰ ਲੈਂਦੇ ਆ ਉਹਨਾਂ ਲਈ ਤਾਂ ਸਹੀ ਆ, ਪਰ ਜਿਹੜੇ ਨਹੀਂ ਕਰ ਪਾਉਂਦੇ, ਉਹਨਾਂ ਦੇ 40 ਸਕੋਰ, 50 ਸਕੋਰ ਆ ਜਾਂਦੇ ਆ ਤੇ ਉਹਨਾਂ ਨੂੰ ਕੀ ਕਰਦੇ ਆ, ਏਜੰਟ ਆਪਣੇ ਝਾਂਸਿਆਂ ਦੇ ਵਿੱਚ ਫਸਾਉਂਦੇ ਆ। ਤੁਹਾਨੂੰ ਪਤਾ ਹੀ ਹੈ ਕਿ ਹੁਣ ਬਹੁਤ ਹੀ ਜਗ੍ਹਾ ਤੇ ਜਗ੍ਹਾ ਜਗ੍ਹਾ ਆਫਿਸ ਖੁੱਲੇ ਹੋਏ ਆ Cyprus ਦੇ ਨਾਂ ਤੇ, ਤੇ ਲੋਕ ਉਹਨਾਂ ਨੂੰ ਫਸਾਉਂਦੇ ਆ ਝਾਂਸਿਆਂ ਦੇ ਵਿੱਚ, ਕੋਈ ਚੱਕਰ ਨਹੀਂ, ਤੈਨੂੰ ਅਸੀਂ ਭੇਜ ਦਵਾਂਗੇ, ਇੰਨੇ ਹੀ ਸਕੋਰ ਕਾਫੀ ਆ, ਪਰ ਉਹ ਤੁਹਾਡੇ ਨਾਲ ਸਕੈਮ ਕਰ ਰਹੇ ਹੁੰਦੇ ਆ। ਔਰ ਤੁਹਾਨੂੰ ਦੱਸ ਦਈਏ ਕਿ ਘੱਟੋ ਘੱਟ ਤੁਹਾਨੂੰ 80 70 ਸਕੋਰ ਚਾਹੀਦੇ ਹੀ ਚਾਹੀਦੇ ਹੁੰਦੇ ਆ, ਪਰ ਫਿਰ ਵੀ ਤੁਹਾਨੂੰ ਫਸਾਇਆ ਜਾਂਦਾ ਜਾਲ ਦੇ ਵਿੱਚ ਔਰ ਤੁਹਾਡੇ ਵੀਜ਼ੇ ਵੀ ਲਗਾ ਦਿੱਤੇ ਜਾਂਦੇ ਆ ਔਰ ਤੁਹਾਨੂੰ ਤੋਂ ਫੀਸਾਂ ਵੀ ਲੈ ਲਿੱਤੀਆਂ ਜਾਂਦੀਆਂ। ਔਰ ਜਦੋਂ ਤੁਸੀਂ Cyprus ਪਹੁੰਚਦੇ ਆ ਤੇ ਇੱਥੇ ਦੁਨੀਆ ਕੁਝ ਹੋਰ ਹੀ ਹੁੰਦੀ ਆ, ਜੋ ਤੁਹਾਨੂੰ ਸੁਪਨੇ ਦਿਖਾਏ ਹੁੰਦੇ ਆ, ਉਹ ਕੁਝ ਨਹੀਂ ਹੁੰਦਾ, ਕਿਉਂਕਿ ਹਰ ਕੋਈ ਏਜੰਟ ਇਹੀ ਕਹਿੰਦਾ ਹੁੰਦਾ ਕਿ Cyprus ਪੈਸਾ ਬਹੁਤ ਆ, ਕੰਮ ਬਹੁਤ ਆ, ਇਹ ਤਾਂ ਹੈ ਨਹੀਂ ਕਿ ਇੱਥੇ ਆ ਕੇ ਪੈਸੇ ਤੋੜਨੇ ਦਰਖਤਾਂ ਤੋਂ। ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਹੁਣ ਸਖਤਾਈ ਵੀ ਹੋ ਗਈ, ਪੁਲਿਸ ਦੀ ਚੈਕਿੰਗ ਵੀ ਵੱਧ ਗਈ ਆ। ਤੁਸੀਂ ਬਿਨਾਂ ਆਪਣੀ ਪਿੰਕ ਕਾਰਡ ਤੋਂ ਕੰਮ ਨਹੀਂ ਕਰ ਸਕਦੇ। ਜੀ ਹਾਂਜੀ, ਕਿਉਂਕਿ ਪਿੰਕ ਕਾਰਡ ਆਉਣ ਦੇ ਵਿੱਚ ਵੀ ਹੁਣ ਜਿਹੜੀ ਪਿੰਕ ਸਲਿੱਪ ਕਹਿ ਦਿੰਦੀ ਆ, ਆਪਣਾ ਟੈਂਪਰੇਰੀ ਕਾਰਡ, ਉਹਦੇ ਵਿੱਚ ਵੀ 7 ਤੋਂ 8 ਮਹੀਨੇ ਲੱਗ ਜਾਂਦੇ ਆ, ਜਿਹਦੇ ਕਰਕੇ ਲੋਕ ਫਸ ਜਾਂਦੇ ਆ, ਨਾ ਕੰਮ ਕਰ ਸਕਦੇ ਆ ਔਰ ਨਾ ਕੁਝ ਹੋਰ ਕਰ ਸਕਦੇ ਆ। ਪਰ ਕੀ ਹੁੰਦਾ, ਤੁਹਾਡੇ ਟੋਫਲ ਦੇ ਸਕੋਰ ਘੱਟ ਆਏ ਹੁੰਦੇ ਆ, ਤੁਹਾਡਾ ਸਿਰਫ ਸਿਰਫ 1 ਸਾਲ ਦਾ ਵੀਜ਼ਾ ਲਵਾਇਆ ਹੁੰਦਾ। ਜਦੋਂ ਤੁਸੀਂ ਜਿੱਦਾਂ ਹੀ ਉਸ ਆਪਣਾ ਜੋ 1 ਸਾਲ ਦੇ ਸਟੱਡੀ ਪੂਰੀ ਕਰਕੇ ਅਗਲੀ ਸਟੱਡੀ ਦੇ ਲਈ ਅਪਲਾਈ ਕਰਨ ਲੱਗਦੇ ਆ, ਕੋਈ ਡਿਪਲੋਮਾ ਲੈਣ ਲੱਗਦੇ ਆ ਜਾਂ ਕੋਈ ਡਿਗਰੀ ਲੈਣ ਲੱਗਦੇ ਆ ਜਾਂ ਕੋਈ ਮਾਸਟਰ ਡਿਗਰੀ ਤਾਂ ਉਹਦੇ ਲਈ ਤੁਹਾਨੂੰ ਕਾਲਜਾਂ ਦੇ ਵਿੱਚ ਨਹੀਂ ਐਡਮਿਸ਼ਨ ਮਿਲਦੀ, ਨਹੀਂ ਉਹ ਤੁਹਾਡਾ ਅੱਗੇ ਵੀਜ਼ਾ ਵਧਾਉਂਦੇ ਜੀ। ਹਾਂਜੀ, ਉਹਦੇ ਲਈ ਤੁਹਾਨੂੰ ਰਿਕੁਆਇਰਮੈਂਟ 70 ਤੋਂ 80 ਸਕੋਰ ਦੀ ਹੁੰਦੀ ਆ, ਸੋ ਜੋ ਤੁਹਾਡੇ ਕੋਲ ਨਹੀਂ ਹੁੰਦੇ। ਸੋ ਇਹਦੇ ਕਰਕੇ ਤੁਸੀਂ ਸਾਲ ਦੇ ਵਿੱਚ ਤੁਹਾਨੂੰ ਵਾਪਸ ਆਉਣਾ ਪੈਂਦਾ, ਜਾਂ ਫਿਰ ਤੁਸੀਂ ਨਹੀਂ ਆਉਂਦੇ, ਸਾਡੇ ਕਰਜ਼ਾ ਲਿਆ ਹੁੰਦਾ, ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪੈਂਦਾ ਤੇ ਤੁਹਾਡੀ ਲਾਈਫ ਪੂਰੀ ਦੀ ਪੂਰੀ ਖਰਾਬ ਹੋ ਜਾਂਦੀ ਆ। ਜੀ ਹਾਂਜੀ, ਇਹ ਚੀਜ਼ ਹੁਣ ਬਹੁਤ ਜ਼ਿਆਦਾ ਸਟੂਡੈਂਟਾਂ ਦੇ ਨਾਲ ਹੋ ਰਹੀ ਆ। ਸੋ ਇਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਗਰ ਤੁਸੀਂ ਸਕੋਰ ਘੱਟ ਲੈ ਕੇ ਤੁਹਾਡਾ ਕੋਈ ਵੀਜ਼ਾ ਲਗਵਾ ਰਿਹਾ, ਤੁਹਾਨੂੰ ਕਹਿ ਰਿਹਾ, ਤੁਹਾਨੂੰ ਸੱਚ ਨਹੀਂ ਦੱਸ ਰਿਹਾ ਕਿ ਸਿਰਫ ਸਿਰਫ 10 1 ਸਾਲ ਦਾ, 1 ਸਾਲ ਤੋਂ ਬਾਅਦ ਤੁਹਾਡਾ ਰੀਨਿਊ ਨਹੀਂ ਹੋਣਾ ਅੱਗੇ, ਸੋ ਤੁਹਾਡੇ ਨਾਲ ਸਕੈਮ ਹੋ ਰਿਹਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿੰਨੇ ਤੁਹਾਡੇ ਸਕੋਰ ਆ, ਇਸ ਸਕੋਰ ਦੇ ਉੱਪਰ ਸਿਰਫ ਸਿਰਫ ਤੁਹਾਡਾ 1 ਸਾਲ ਦਾ ਹੀ ਸਟੱਡੀ ਵੀਜ਼ਾ ਲੱਗੇਗਾ, ਹੋਰ ਤੁਹਾਨੂੰ ਕਿਸੇ ਕਾਲਜ ਨੇ, ਕਿਸੇ ਯੂਨੀਵਰਸਿਟੀ ਨੇ ਅੱਗੇ ਰੀਨਿਊ ਨਹੀਂ ਕਰਨਾ। ਔਰ ਉੱਤੇ ਇਹ ਵੀ ਨਹੀਂ ਹੈਗਾ ਕਿ ਤੁਸੀਂ 1 ਸਾਲ ਦੇ ਵਿੱਚ ਆਪਣੇ ਇੰਨੇ ਪੈਸੇ ਕਮਾ ਲਓਗੇ, ਜੋ ਤੁਹਾਡੀਆਂ ਫੀਸਾਂ ਲੱਗੀਆਂ, ਜੋ ਤੁਹਾਡਾ ਪੈਸਾ ਲੱਗਾ, ਤੁਸੀਂ ਕਮਾ ਸਕਦੇ ਆ। ਨਹੀਂ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 5 ਤੋਂ 6 ਮਹੀਨੇ ਦਾ ਕੰਟਰੀ ਨੂੰ ਸਮਝਣ ਨੂੰ ਲੱਗ ਜਾਂਦੇ ਆ ਕਿ ਇੱਥੇ ਦਾ ਹਿਸਾਬ ਕਿਤਾਬ ਕੀ ਆ। ਉੱਤੋਂ ਹੁਣ ਸਖਤਾਈ ਇੰਨੀ ਹੋਈ ਆ ਔਰ ਉੱਥੇ ਹੁਣ ਲੋਕ ਇੰਨੇ, ਸਟੂਡੈਂਟ ਇੰਨੇ ਪਹੁੰਚ ਗਏ ਨਵੇਂ ਕਿ ਕੰਮ ਦੇ ਵਿੱਚ ਵੀ ਕਿੱਲਤ ਆ ਰਹੀ ਹੈ। ਜੀ ਹਾਂਜੀ, ਜਿੰਨੇ ਉੱਥੇ Cyprus ਦੇ ਭਰਾ ਬੈਠੇ ਆ ਜਾਂ ਸੁਣ ਰਹੇ ਹੋਵੋਗੇ ਵੀਡੀਓ, ਤੁਸੀਂ ਵੀ ਆਪਣੇ ਕਮੈਂਟ ਕਰਕੇ ਲੋਕਾਂ ਨੂੰ ਸਹੀ ਗਾਈਡ ਕਰਿਓ ਨੀਚੇ ਕਿ ਕੀ ਵਾਕਈ ਹੀ ਉੱਥੇ ਦੀ ਕੀ ਸਿਚੁਏਸ਼ਨ ਆ। ਕਿੰਨੇ ਲੋਕਾਂ ਨੂੰ ਮੈਂ ਜਾਣਦਾ ਜਿਹਨੇ ਸਟੂਡੈਂਟਾਂ ਦਾ ਇਹ ਚੀਜ਼ ਹੋਈ ਆ ਕਿ ਉਹਨਾਂ ਦੇ ਵੀਜ਼ੇ ਅੱਗੇ ਰੀਨਿਊ ਨਹੀਂ ਹੋਏ, ਨਹੀਂ ਉਹਨਾਂ ਦੇ ਵੀਜ਼ੇ ਅੱਗੇ ਲੱਗੇ। ਸੋ ਉਹਨਾਂ ਨੇ ਪਹੁੰਚ ਕੀਤੀ ਸੀ ਇਸ ਚੀਜ਼ ਦੇ ਉੱਪਰ ਵੀਡੀਓ ਬਣਾਇਓ ਕਿ ਸਾਡੇ ਨਾਲ ਇਹ ਕੁਛ ਹੋ ਗਿਆ, ਭਾਈ ਹੋਰ ਅੱਗੇ ਜਿਹੜੇ ਸਟੂਡੈਂਟ ਆਣਗੇ ਉਹਨਾਂ ਦੇ ਨਾਲ ਇਹ ਕੁਛ ਨਾ ਹੋਵੇ। ਸੋ ਇਹ ਚੀਜ਼ ਤੁਹਾਡੇ ਲਈ ਬਹੁਤ ਜ਼ਰੂਰੀ ਸੀਗੀ। I hope ਤੁਸੀਂ ਸਮਝ ਗਏ ਹੋਵੋਗੇ। ਔਰ ਇਹ ਚੀਜ਼ ਵੀ ਹੈ ਨਹੀਂ ਇਦਾਂ ਕਿ Cyprus ਪਹੁੰਚਦੇ ਸਾਰ ਤੁਸੀਂ ਦਰਖਤਾਂ ਤੋਂ ਪੈਸੇ ਤੋੜਨੇ ਆ। ਸੋ ਉਹਦੇ ਬਾਰੇ ਵੀ ਤੁਸੀਂ ਸੋਚ ਕੇ ਔਰ ਸਮਝ ਕੇ ਆਉਣਾ ਕਿ ਤੁਸੀਂ ਇੱਕ ਸਾਲ ਉੱਥੇ ਕਿੱਦਾਂ ਸਰਵਾਈਵ ਕਰਨਾ ਜਦੋਂ ਤੱਕ ਤੁਹਾਡਾ ਕਾਰਡ ਨਹੀਂ ਆਉਂਦਾ। ਔਰ ਅਗਰ ਤੁਹਾਡੇ ਟੋਫਲ 'ਚ ਸਕੋਰ ਘੱਟ ਆ ਤਾਂ ਤੁਹਾਨੂੰ ਅੱਗੇ ਵੀ ਰੀਨਿਊ ਨਹੀਂ ਕੀਤਾ ਜਾਵੇਗਾ ਵੀਜ਼ਾ। ਸੋ ਇਹਦੇ ਲਈ ਤੁਹਾਡੇ ਦਿਮਾਗ ਪ੍ਰਪੇਅਰ ਹੋਣਾ ਚਾਹੀਦਾ। ਅਗਰ ਤੁਹਾਨੂੰ ਕੋਈ ਫਸਾ ਰਿਹਾ ਆਪਣੇ ਜਾਲ ਦੇ ਵਿੱਚ, ਉਹ ਤੁਹਾਡੇ ਨਾਲ ਸਕੈਮ ਕਰੇਗਾ, ਤੁਹਾਡਾ ਪੈਸਾ ਵੀ ਜਾਵੇਗਾ, ਤੁਹਾਡਾ ਫਿਊਚਰ ਵੀ ਜਾਵੇਗਾ ਔਰ ਤੁਹਾਡਾ ਇੱਕ ਸਾਲ ਵੀ ਖਰਾਬ ਹੋ ਗਿਆ, ਜਿਹਦੇ ਵਿੱਚ ਨਾ ਤੁਸੀਂ ਕਮਾਉਣਾ, ਨਾ ਵੱਟਣਾ, ਨਾ ਖੱਟਣਾ, ਤੁਹਾਨੂੰ ਵਾਪਸ ਆਉਣਾ ਪੈਣਾ। ਸੋ I hope video ਤੁਹਾਡੇ ਥੋੜੀ ਜਿਹੀ ਵੀ ਕੰਮ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਔਰ ਜ਼ਰੂਰ ਇਸ ਦੇ ਬਾਰੇ ਆਪਣੀ ਰਾਏ ਜ਼ਰੂਰ ਲਿਖਿਓ, ਕਮੈਂਟ ਤੁਹਾਡਾ ਕੀ ਆ। ਬਾਕੀ ਅਗਰ ਤੁਸੀਂ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.